ਵਧਾਈਆਂ ਪੁੱਤ ਬਹੁਤ ਬਹੁਤ ਸਾਰੀ ਟੀਮ ਨੂੰ ਤੁਹਾਨੂੰ।
ਹਾਂਜੀ ਹਾਂਜੀ, ਤੁਹਾਨੂੰ ਵਧਾਈਆਂ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ।
Thank you, thank you. ਹਾਂਜੀ ਹਾਂਜੀ।
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਤੁਸੀਂ ਵੇਖਿਆ ਹੀ ਹੋਣਾ ਆਲਰੇਡੀ ਟੀਵੀ ਤੇ ਵੀ ਆ ਰਹੇ ਹਾਂ,
ਭੰਗੜੇ ਪਾ
ਭੰਗੜੇ ਪਾ ਕੇ।
ਤੇ ਬਾਅਦ ਚ ਇੱਥੇ ਆ ਕੇ ਵੀ ਕੇਕ ਕਟਿੰਗ ਵਗੈਰਾ ਹੋਈ, ਸਾਰਾ ਕੁਝ।
ਕੇ।
ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ, ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਵੀ ਹੁਣ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਵੀ ਹੁਣ ਸਾਰੇ ਸਪੋਰਟ ਕਰ ਰਹੇ ਆ।
ਅਰਦਾਸਾਂ ਕਰਦੇ ਰਹੀਦਾ, ਜਿੱਤ ਜਾਂ ਸਾਰੀ ਟੀਮ ਜਿੱਤੇ, ਸਾਰੇ ਧੀਆਂ ਪੁੱਤ ਇੱਕੋ ਜਿਹੇ ਹੁੰਦੇ ਆ ਮਾਪਿਆਂ ਦੇ।
ਭਾਰਤੀ ਹਾਕੀ ਟੀਮ ਨੇ ਓਲੰਪਿਕ ਖੇਡਾਂ ਵਿੱਚ ਲਗਾਤਾਰ ਦੂਸਰੀ ਵਾਰ ਬ੍ਰੌਂਜ਼ ਮੈਡਲ ਜਿੱਤ ਕੇ ਦੁਨੀਆ ਭਰ ਵਿੱਚ ਦੇਸ਼ ਦਾ, ਖਾਸ ਕਰਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਕਿਉਂਕਿ ਇਸ ਹਾਕੀ ਟੀਮ ਦੇ ਵਿੱਚ ਸਰਪੰਚ ਸਾਹਿਬ ਯਾਨੀ ਕਿ ਕਪਤਾਨ ਹਰਮਨਪ੍ਰੀਤ ਦੀ ਅਗਵਾਈ ਦੇ ਹੇਠ ਪੰਜਾਬ ਦੇ 10 ਤੇ ਜ਼ਿਲ੍ਹਾ ਅੰਮ੍ਰਿਤਸਰ ਦੇ 5 ਨੌਜਵਾਨ ਸ਼ਾਮਲ ਨੇ। ਇਹਨਾਂ ਵਿੱਚੋਂ ਇੱਕ ਦੇ ਘਰ ਅਸੀਂ ਪਹੁੰਚੇ ਹਾਂ ਅਟਾਰੀ ਵਿਖੇ, ਹਾਕੀ ਖਿਡਾਰੀ Shamsher Singh ਦੇ ਘਰ, ਜਿੱਥੇ ਇਸ ਵੇਲੇ ਖੁਸ਼ੀਆਂ ਦਾ ਮਾਹੌਲ ਹੈ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ, ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਔਰ ਸਭ ਤੋਂ ਵੱਧ ਖੁਸ਼ ਨਜ਼ਰ ਆ ਰਹੀ ਹੈ ਸ਼ਮਸ਼ੇਰ ਦੀ ਦਾਦੀ। ਮੁਬਾਰਕਾਂ ਜੀ, ਵਧਾਈਆਂ ਬਹੁਤ ਬਹੁਤ।
ਹਾਂ, ਤੁਹਾਨੂੰ ਵਧਾਈਆਂ ਭਾਜੀ ਬਹੁਤ ਬਹੁਤ।
ਦੇਖ
ਹੋਰ ਕੀ ਤੁਸੀਂ ਆਖਣਾ?
ਕਿੰਨੀ ਖੁਸ਼ੀ ਹੁੰਦੀ ਜਦੋਂ ਪੋਤਰੇ ਨੂੰ ਖੇਡ ਦੇ ਮੈਦਾਨ ਤੇ।
ਬਹੁਤ ਜ਼ਿਆਦਾ ਭਾਜੀ, ਅਰਦਾਸਾਂ ਕਰਦੇ ਰਹੀਦਾ, ਜਿੱਤ ਜਾਂ ਸਾਰੀ ਟੀਮ ਜਿੱਤੇ, ਸਾਰੇ ਧੀਆਂ ਪੁੱਤ ਇੱਕੋ ਜਿਹੇ ਹੁੰਦੇ ਆ ਮਾਪਿਆਂ ਦੇ, ਅਤੇ ਸਾਡੇ ਵੀ ਇੱਕੋ ਜਿਹੇ ਸਾਰੇ ਬੱਚੇ। ਇਹੋ ਹੀ ਬੱਚੇ ਨੂੰ ਸਮਝਾਉਂਦੇ ਵੀ ਸਾਰੇ ਵੀਰ ਵੀਰ ਰਹੋ, ਆਪਸ ਵਿੱਚ ਇਕੱਠੇ ਰਹੋ, ਕਿਸੇ ਨਾਲ ਲੜਨਾ ਨਹੀਂ, ਝਗੜਾ ਨਹੀਂ ਕਰਨਾ।
ਕਿੰਨੀ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਕਿ ਮੈਡਲ ਜਿੱਤ ਲਿਆ?
ਹਾਂਜੀ, ਪਹਿਲਾਂ ਬੜਾ ਕੁਛ ਹੁੰਦਾ ਰਿਹਾ। ਮਾਪਿਆਂ ਦੇ ਸਾਰੇ ਧੀਆਂ ਪੁੱਤ ਇੱਕੋ ਜਿਹੇ ਹੁੰਦੇ, ਜਿੱਤ ਹਾਰ ਬਣੀ ਹੈ ਨਾ, ਕਿ ਕੋਈ ਜਿੱਤੇ ਕੋਈ ਹਾਰੇ। ਅਤੇ ਜਦੋਂ ਮਾਪਿਆਂ ਨੂੰ ਧੀਆਂ ਪੁੱਤ ਜਿੱਤ ਕੇ ਹੁਣ ਬਹੁਤ ਖੁਸ਼ੀ ਹੁੰਦੀ ਹੈ। ਅਤੇ ਨਾਲੇ ਗਏ ਏਡੀ ਦੂਰ, ਕਿੰਨਾ ਚਿਰ ਹੋ ਗਿਆ ਮਿਹਨਤ ਕਰਦਿਆਂ ਨੂੰ, ਅਤੇ ਮਿਹਨਤ ਦਾ ਫਲ ਮੇਰੇ ਪੁੱਤ ਨੂੰ ਮਿਲਿਆ, ਨੀਤ ਨੂੰ ਮੁਰਾਦ।
ਮਿਹਨਤ ਬਹੁਤ ਹੈ ਬੱਚਿਆਂ ਦੀ।
ਹਰ ਇੱਕ ਬੱਚੇ ਮੇਰੇ ਬੇਟੇ ਵਰਗੇ ਹੀ ਆ, ਸਾਰੇ ਮੇਰੇ ਪੋਤਰੇ ਵਰਗੇ।
ਤਾਂ ਬਿਲਕੁਲ ਇਸ ਵੇਲੇ ਪਿਤਾ ਹਰਦੇਵ ਸਿੰਘ ਹਰੀ ਆਪਣੇ ਪੁੱਤਰ ਨਾਲ ਗੱਲ ਕਰ ਰਹੇ ਨੇ ਫੋਨ ਤੇ।
ਹਾਂਜੀ ਪੁੱਤ,
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧਾਈਆਂ ਪੁੱਤ ਬਹੁਤ ਬਹੁਤ ਸਾਰੀ ਟੀਮ ਨੂੰ ਤੁਹਾਨੂੰ।
ਹਾਂਜੀ ਹਾਂਜੀ, ਤੁਹਾਨੂੰ ਵਧਾਈਆਂ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ।
Thank you, thank you. ਹਾਂਜੀ ਹਾਂਜੀ। ਕੀ ਕਰ ਰਹੇ ਹੁਣ?
ਬ੍ਰੇਕਫਾਸਟ ਕਰ ਲਿਆ ਕੁਛ?
ਕੋਈ ਨੀ, ਕੋਈ ਨੀ, ਬਸ ਬ੍ਰੇਕਫਾਸਟ ਕਰਕੇ ਆਏ ਅਸੀਂ ਵੀ।
ਅੱਛਾ, ਕਰ ਆਏ।
ਹਾਂਜੀ ਹਾਂਜੀ।
ਠੀਕ ਠੀਕ ਹੈ।
ਹੋਰ ਕੀ ਕਰਨਾ ਮੰਮੀ?
ਹੈਲੋ, ਹਾਂਜੀ ਬੱਤੂ।
ਹਾਂ, ਕਰ ਲਓ ਮੋੜ।
ਹਾਂਜੀ ਹਾਂਜੀ, ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ,
ਅੱਛਾ ਅੱਜ
ਆਉਣ ਤਾਂ ਜਦੋਂ
ਹੋ ਗਿਆ ਬ੍ਰੇਕਫਾਸਟ ਸਾਰਾ ਕੁਛ।
ਅੱਛਾ, ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਹੁਣ ਟਾਈਮ ਹੀ ਇਦਾਂ ਦਾ ਚੱਲ ਰਿਹਾ।
ਹਾਂ, ਆਹੋ ਤੇ
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਹਰਮਨਪ੍ਰੀਤ ਦਾ। ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਤੁਸੀਂ ਵੇਖਿਆ ਹੀ ਹੋਣਾ ਆਲਰੇਡੀ ਟੀਵੀ ਤੇ ਵੀ ਆ ਰਹੇ ਹਾਂ,
ਭੰਗੜੇ ਪਾ ਕੇ।
ਭੰਗੜੇ ਪਾ ਕੇ।
ਤੇ ਬਾਅਦ ਚ ਇੱਥੇ ਆ ਕੇ ਵੀ ਕੇਕ ਕਟਿੰਗ ਵਗੈਰਾ ਹੋਈ, ਸਾਰਾ ਕੁਝ।
ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ, PM sir ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨਸ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ। ਹਾਂਜੀ।
ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਵੀ ਹੁਣ ਇੰਨਾ ਪਿਆਰ ਕਰ ਰਹੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਵੀ ਹੁਣ ਸਾਰੇ ਸਪੋਰਟ ਕਰ ਰਹੇ ਆ, ਤੇ ਬੜਾ ਵਧੀਆ ਲੱਗਾ।
ਸ਼ਮਸ਼ੇਰ,
ਤੇ
ਇੱਕ ਟਾਈਮ ਸੀਗਾ ਕਿ ਪੂਰੇ ਵਰਲਡ ਦੇ ਵਿੱਚ ਹਾਕੀ ਦੀ ਗੇਮ 'ਚ ਇੰਡੀਆ ਦਾ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ। ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ, ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਪੋਡੀਅਮ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you ਜੀ।
ਪਰਮਾਤਮਾ ਅੱਗੇ ਅਰਦਾਸਾਂ ਹੀ ਕਰ ਰਹੇ ਸੀ ਟੀਮ ਜਿਹੜੀ ਇੰਡੀਆ ਜਿੱਤ ਜੇ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ। ਪਹਿਲਾਂ ਵੀ ਜਿਵੇਂ ਕਿ ਜਰਮਨ ਦੇ ਨਾਲ ਖੇਡੇ ਸੀ ਤੇ ਬੱਚਿਆਂ ਦਾ ਬਹੁਤ ਜਿਹੜਾ ਦਿਲ ਟੁੱਟ ਗਿਆ ਸੀ ਇੱਕ ਵਾਰੀ, ਤੇ ਬੱਚੇ ਬਹੁਤ ਮਤਲਬ ਕਿ ਮਾਯੂਸ ਜਿਹੇ ਹੋ ਗਏ ਸੀ, ਜਿਵੇਂ ਤੁਸੀਂ ਵੇਖਿਆ ਹੀ ਆ ਟੀਵੀ ਤੇ। ਤੇ ਅਰਦਾਸਾਂ ਹੀ ਕਰਦੇ ਰਹੇ ਬਸ ਜਿੰਨਾ ਚਿਰ ਮੈਚ ਚੱਲਦਾ ਰਿਹਾ। ਪਰਮਾਤਮਾ ਅੱਜ ਇਹਨਾਂ ਨੂੰ ਇਹ ਮੈਡਲ ਜਿਹੜਾ ਇਹਨਾਂ ਨੂੰ ਮਿਲ ਜਾਵੇ, ਮੈਡਮ ਇੰਡੀਆ ਨੂੰ ਮੈਡਲ ਜਿਹੜਾ ਮਿਲ ਜਾਵੇ।
ਬੜੀ ਵੱਡੀ ਮੱਲ ਮਾਰੀ ਹੈ।
ਬਹੁਤ ਬਹੁਤ ਕਿ ਬਹੁਤ ਵੱਡੀ ਮੱਲ ਮਾਰੀ ਹੈ ਬੱਚਿਆਂ ਨੇ, ਮਤਲਬ ਕਿ ਮੂਡ ਜਿਹੜਾ ਖਰਾਬ ਹੋਇਆ ਸੀ ਉਸ ਦਿਨ, ਤੇ ਕੱਲ੍ਹ ਫਿਰ ਮਤਲਬ ਕਿ ਖੁਸ਼ ਸੀ ਬੱਚੇ, ਤਾਂ ਆਪਣਾ ਵੀ ਫਿਰ ਮਨ ਖੁਸ਼ ਹੁੰਦਾ ਹੈ ਕਿ ਬੱਚੇ ਖੁਸ਼ ਹੋ ਗਏ ਅੱਜ, ਤੇ ਸਾਡਾ ਵੀ ਮਨ ਖੁਸ਼ ਹੋਇਆ ਕਿ ਆਪਣੇ ਦੇਸ਼ ਵਾਸਤੇ ਚਲੋ ਮੈਡਲ ਲੈ ਕੇ ਆਏ ਆ। ਬਹੁਤ ਮਿਹਨਤ ਕੀਤੀ ਹੁੰਦੀ ਬੱਚਿਆਂ ਨੇ ਇੱਥੋਂ ਤੱਕ ਪਹੁੰਚਣ ਵਾਸਤੇ।
ਕਿਸ ਤਰ੍ਹਾਂ ਸਵਾਗਤ ਦੀ ਕੀ ਤਿਆਰੀ ਹੈ?
ਸਵਾਗਤ ਵੇਖੋ ਜੀ, ਜਦੋਂ ਆਉਣਗੇ ਉਦੋਂ ਕਰਾਂਗੇ, ਪੂਰਾ ਸਵਾਗਤ ਕਰਾਂਗੇ ਵਧੀਆ।
ਅੱਗੇ ਨੂੰ ਵੱਧ ਕਰਾਂਗੇ।
ਹਾਂਜੀ,
ਅੱਗੇ ਨੂੰ ਵੱਧ ਕਰਾਂਗੇ ਜੀ, ਵਿਆਹ ਲਗਾ ਮਾਹੌਲ ਹੋਊਗਾ ਫੇਰ।
ਅੱਗੇ ਨਾ ਵੱਧ ਕਰਾਂਗੇ।
ਹਾਂਜੀ, ਬਸ ਟਾਈਮ ਉਡੀਕਣ ਦੇ ਕਦੋਂ ਆਉਂਦੇ ਆ ਵਾਪਸ, ਇੰਤਜ਼ਾਰ ਕਰਨ ਦੇ ਅਸੀਂ ਤਾਂ।
ਪਹਿਲੀ ਵਾਰੀ ਹੋਇਆ ਕਿ ਸਾਰੇ ਦੇਸ਼ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਬਹੁਤ ਸਪੋਰਟ ਕੀਤੀ,
ਹਾਂਜੀ, ਬਹੁਤ ਸਪੋਰਟ ਕੀਤੀ ਹੈ ਜੀ ਐਤਕੀ। ਬਾਹਰੋਂ ਸਟੇਡੀਅਮ 'ਚ ਹੀ ਵੇਖ ਰਹੇ ਸੀ, ਸਾਡਾ ਬੱਚਾ ਹੀ ਛੋਟਾ ਗਿਆ ਸੀਗਾ ਵੇਖਣ, ਉਹਨਾਂ ਦੇ ਜੈਕਾਰੇ ਹੁੰਦੇ ਜਾਂ ਗੂੰਜਦੇ ਸੀ, ਉਹਨਾਂ ਨੂੰ ਬਹੁਤ ਮੂਵਮੈਂਟ ਮਿਲਦੀ ਸੀ, ਬਹੁਤ ਜ਼ਿਆਦਾ ਅੰਦਰੋਂ ਵੱਧਦਾ ਸੀ ਹੁੰਦਾ ਅਤੇ ਮੈਂ ਜਿੱਤ ਵੀ ਤਾਂ ਹੀ ਪ੍ਰਾਪਤ ਕੀਤੀ ਨਾ, ਬਾਹਰੋਂ ਐਤਕੀ ਲਲਕਾਰੇ ਬਹੁਤ ਵੱਜ ਰਹੇ ਸੀ।
ਹੌਸਲਾ ਅਫਜ਼ਾਈ ਬਹੁਤ ਕੀਤੀ।
ਹੌਸਲਾ ਅਫਜ਼ਾਈ ਬਹੁਤ ਹੋ ਰਹੀ ਸੀ ਬਾਹਰੋਂ।
ਹੌਸਲਾ ਬਹੁਤ ਬਹੁਤ ਹੋ ਰਹੀ ਸੀ। ਹਾਂਜੀ, ਪਿਛਲੀ ਵਾਰ ਜਦੋਂ ਨਹੀਂ ਉਦੋਂ ਫਿਰ ਉਹ ਕਰੋਨਾ ਕਰਕੇ ਨਹੀਂ ਸੀ ਗਏ। ਐਤਕੀ ਬਹੁਤ ਕਰੇਜ਼, ਪੰਜਾਬੀ ਆਪਣੇ ਬਹੁਤ ਗਏ ਸੀ ਉੱਥੇ, ਐਨਰਜੀ ਮਿਲਦੀ।
ਉਹ ਇੱਕ ਐਨਰਜੀ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ ਪਲੇਅਰਸ ਨੂੰ ਜਦੋਂ ਸਪੋਰਟ ਮਿਲਦੀ ਹੈ ਇਸ ਤਰ੍ਹਾਂ ਗਰਾਊਂਡ।
ਹਾਂਜੀ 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 ਪਲੇਅਰ ਨੂੰ ਹਾਂ, ਫਿਰ ਆਪੇ ਹੋਰ ਦਮ ਵੱਧਦਾ ਜੀ ਉਹਨਾਂ ਦਾ ਖੇਡਣ ਨੂੰ ਹੋਰ।
ਸਾਰੀ ਟੀਮ ਨੇ ਵੇਖੋ ਜੀ ਬਹੁਤ ਇੰਨਾ ਵਰਕ ਕੀਤਾ ਏ, ਬਹੁਤ ਵਧੀਆ ਖੇਡੇ ਆ, ਸਾਰੀ ਟੀਮ ਬਹੁਤ ਵਧੀਆ ਖੇਡੀ ਆ ਤੇ ਬਹੁਤ ਅੱਗੇ ਤੋਂ ਵੀ ਇਸੇ ਤਰ੍ਹਾਂ ਮਿਹਨਤ ਕਰਨ ਤੇ ਇਸੇ ਤਰ੍ਹਾਂ ਆਪਣੇ ਦੇਸ਼ ਵਾਸਤੇ ਮੈਡਲ ਲੈ ਕੇ ਆਉਣ।
ਹਾਂਜੀ,
ਧੰਨਵਾਦ ਤੁਹਾਡਾ PTC News ਵਾਲਿਆਂ ਦਾ ਜੀ, ਜਿੰਨਾ ਤੁਸੀਂ ਕਵਰੇਜ ਕਰਨ ਦੇ ਸਾਰੇ ਬੱਚਿਆਂ ਦੀ ਕੀਤੀ ਹੈ, ਸਾਡੇ ਵੀ ਕਰਨ ਆਏ ਜੀ, ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਸ਼ਮਸ਼ੇਰ ਦੇ ਕੋਚ ਸਾਹਿਬ ਜਿਨ੍ਹਾਂ ਨੇ ਹਾਕੀ ਫੜਨੀ ਸਿਖਾਈ ਤੇ ਅੱਜ ਇਸ ਮੁਕਾਮ ਤੇ ਪਹੁੰਚੇ, ਕਿੰਨੀ ਖੁਸ਼ੀ ਹੁੰਦੀ ਹੈ ਕੋਚ ਨੂੰ ਜਦੋਂ ਇੱਕ ਬੂਟਾ ਜਿਹੜਾ ਆਪਣੇ ਹੱਥੀਂ ਲਾਇਆ ਬੂਟਾ ਸੀ ਉਹ ਇੱਕ ਫਲ ਦਾ ਰੁੱਖ ਬਣੇ, ਅੱਜ ਮੈਡਲ ਲੈ ਕੇ ਆ ਰਹੇ ਆ।
ਹਾਂਜੀ ਸਰ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਜਦੋਂ ਮੰਨ ਲਓ ਕਿ ਇੱਕ ਕੋਚ ਆਪਣੇ ਹੱਥੀਂ ਤਿਆਰ ਕਰਕੇ ਬੱਚੇ ਨੂੰ ਇਸ ਓਲੰਪਿਕ ਤੱਕ ਪਹੁੰਚਾਉਂਦਾ ਵਾ ਅਤੇ ਬੱਚਾ ਉੱਥੇ ਆਪਣਾ ਪਰਫੋਰਮ ਵਧੀਆ ਕਰਦਾ ਵਾ, ਅਤੇ ਇਸ ਤੋਂ ਉੱਪਰ ਖੁਸ਼ੀ ਹੋ ਨਹੀਂ ਸਕਦੀ ਕਿ ਜਿਹੜਾ ਉਹਦਾ ਤਿਆਰ ਕੀਤਾ ਹੋਇਆ ਬੱਚਾ ਜਿਹੜਾ ਇੱਥੋਂ ਤੱਕ ਪਹੁੰਚੇ, ਜਿੱਥੇ ਦੇਸ਼ ਉੱਤੇ ਮਾਣ ਕਰ ਸਕੇ, ਗਰਵ ਕਰ ਸਕੇ। ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਬਿਨਾਂ ਸ਼ੱਕ ਬਹੁਤ ਸ਼ਾਨਦਾਰ ਪਰਫਾਰਮੈਂਸ ਰਹੀ ਸਮੁੱਚੀ ਟੀਮ ਦੀ, ਕੈਪਟਨ ਸਮੇਤ, ਸ਼੍ਰੀ ਜੇਸ, ਕੈਪਟਨ ਹਰਮਨਪ੍ਰੀਤ ਸਮੇਤ ਸਾਰਿਆਂ ਦੀ ਬਹੁਤ ਵਧੀਆ ਜਿਹੜੀ ਹੈ ਗੇਮ ਰਹੀ ਹੈ, ਪਰ ਉਤਾਰ ਚੜ੍ਹਾਅ ਬਣਿਆ ਇਹ ਗੇਮ 'ਚ।
ਹਾਂਜੀ ਸਰ, ਇਹ ਤਾਂ ਹਰ ਇੱਕ ਮੈਚ 'ਤੇ ਡਿਫਰ ਕਰਦਾ ਜੀ। ਜਿੱਦਾਂ ਆਪਾਂ ਸਟਾਰਟਿੰਗ 'ਤੇ ਪਹਿਲਾ ਮੈਚ ਖੇਡੇ ਨਿਊਜ਼ੀਲੈਂਡ ਨਾਲ, ਵੈਸੇ ਸਾਡਾ ਜਿਹੜਾ ਪੂਲ ਸੀ ਬੜਾ ਟਫ ਸੀ ਇਸ ਵਾਰੀ, ਜਿਵੇਂ ਬੈਲਜੀਅਮ ਸੀ ਵਿੱਚ, ਆਸਟ੍ਰੇਲੀਆ ਸੀਗਾ, ਅਰਜਨਟੀਨਾ ਸੀਗਾ, ਨਿਊਜ਼ੀਲੈਂਡ ਸੀ, ਇੰਡੀਆ ਆਪਣੀ ਬ੍ਰਿਟੇਨ ਸੀਗਾ।
ਬ੍ਰਿਟੇਨ
ਬ੍ਰਿਟੇਨ ਨੇ ਦੂਜੇ ਪੂਲ ਦੇ ਵਿੱਚ ਸੀਗਾ ਸਰ। ਆਪਣਾ ਜਿਹੜਾ ਪੂਲ ਸੀ ਸਭ ਤੋਂ ਟਫ ਪੂਲ ਸੀਗਾ ਅਤੇ ਮੇਰੇ ਕਈ ਕੁਲੀਗਸ ਨੇ, ਕਈ ਕਹਿੰਦੇ ਸੀ ਵੀ ਇਸ ਵਾਰੀ ਸਾਡਾ ਜਿਹੜਾ ਪੂਲ ਕਲੀਅਰ ਕਰਨਾ ਵੀ ਬੜਾ ਮੁਸ਼ਕਲ ਆ, ਪਰ ਸਾਡੇ ਜਿਹੜੀ ਟੀਮ ਪੂਰੀ ਟੀਮ ਵਰਕ ਨਾਲ ਖੇਡੇ ਆ। ਜਿਹੜੇ ਆਪਾਂ ਸਰਪੰਚ ਸਾਹਿਬ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਦਾ ਬੜਾ ਵਧੀਆ ਯੋਗਦਾਨ ਰਿਹਾ ਕਿ ਉਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਨੇ। ਬੜੀ ਕੋਆਪਰੇਸ਼ਨ ਦੇ ਨਾਲ ਉਹਨਾਂ ਨੇ ਜਿਹੜਾ ਕਿ ਆਪਣਾ ਇਹ ਮੁਕਾਮ ਜਿਹੜਾ ਹਾਸਲ ਕੀਤਾ ਵਾ, ਨਹੀਂ ਤਾਂ ਇੱਥੋਂ ਤੱਕ ਪਹੁੰਚਣਾ ਜਿਹੜਾ ਬੜਾ ਮੁਸ਼ਕਲ ਲੱਗ ਰਿਹਾ ਸੀਗਾ ਇੱਕ ਸਮੇਂ 'ਤੇ। ਅਤੇ ਜਿਹੜੇ
ਹੁਣ ਆਸਾਂ ਉਮੀਦਾਂ ਵੱਧ ਗਈਆਂ, ਕਹਿੰਦੇ ਹੁਣ ਅਗਲੀ ਵਾਰੀ ਗੋਲਡ ਹੀ ਲੈਣਾ ਪਊਗਾ।
ਹਾਂ, ਆਸਾਂ ਉਮੀਦਾਂ ਤਾਂ ਸਰ ਇਸ ਵਾਰੀ ਵੀ ਹੈਗੀਆਂ ਸੀਗੀਆਂ ਬਹੁਤ ਜ਼ਿਆਦਾ, ਪਰ ਜੋ ਗੁਰੂ ਰਾਮਦਾਸ ਜੀ ਨੂੰ ਮਨਜ਼ੂਰ ਹੈ ਉਸੇ ਮਿਲਦਾ ਵਾ। ਜਿਸ ਤਰ੍ਹਾਂ ਕਿ ਮੰਨ ਲਓ ਬੈਲਜੀਅਮ ਨੂੰ ਸਪੇਨ ਨੇ ਹਰਾ ਦਿੱਤਾ, ਆਸਟ੍ਰੇਲੀਆ ਬਾਹਰ ਹੋ ਗਈ, ਅਤੇ ਸਾਡੇ ਜਿਹੜੇ ਇਸ ਟਾਈਮ ਸਾਨੂੰ ਲੱਗ ਰਿਹਾ ਵੀ ਸਾਡਾ ਸੁਨਹਿਰੀ ਪਲ ਹੈ ਜਿਹੜਾ ਉਹ ਜ਼ਰੂਰ ਆਏਗਾ, ਕਿਉਂਕਿ ਪਿਛਲੀ ਵਾਰੀ ਸਾਡੇ ਜਿੰਨੇ ਵੀ ਪਲੇਅਰ ਸੀਗੇ, ਹਰਮਨ ਸੀਗਾ, ਸ਼ਮਸ਼ੇਰ ਸੀਗਾ, ਜਿਨ੍ਹਾਂ ਦੀ ਵੀ ਤੁਸੀਂ ਕਵਰੇਜ ਕਰਕੇ ਆਏ ਸੀਗੇ, ਹਰ ਇੱਕ ਦੀ ਖਾਹਿਸ਼ ਇਹੀ ਸੀ ਕਿ ਅਸੀਂ ਨੈਕਸਟ ਟਾਈਮ ਜਿਹੜਾ ਵਾ, ਜਿਹੜਾ ਬਰੋਂਜ਼ ਮੈਡਲ ਮਿਲਿਆ, ਇਹਦਾ ਅਸੀਂ ਕਲਰ ਚੇਂਜ ਕਰਨਾ ਵਾ। ਅਤੇ ਸਾਡੇ ਮਤਲਬ ਚਾਂਸ ਪੂਰੇ ਸੀਗੇ, ਪਰ ਪਰਮਾਤਮਾ ਨੇ ਜਿੱਥੇ ਕੁ ਰੱਖਣਾ ਸੀਗਾ, ਅਸੀਂ ਉਹਦੇ ਵਿੱਚ ਹੀ ਬਹੁਤ ਜ਼ਿਆਦਾ ਖੁਸ਼ ਹਾਂ ਕਿ ਅਸੀਂ ਫਿਰ ਵੀ ਜਿੱਤ ਕੇ ਆਏ ਹਾਂ, ਹਾਰ ਕੇ ਨਹੀਂ ਆਏ।
ਮੈਚ ਖਤਮ ਹੋਇਆ, ਭਾਰਤੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ, ਤਾਂ ਨਾਲ ਦੀ ਨਾਲ ਕਪਤਾਨ ਹਰਮਨਪ੍ਰੀਤ ਦੇ ਪਿਤਾ ਸਰਬਜੀਤ ਸਿੰਘ ਹਰਾ ਨੇ ਮੁੱਖ ਮੰਤਰੀ ਤੋਂ ਇੱਕ ਮੰਗ ਕੀਤੀ ਕਿ ਸਾਡੇ ਪਿੰਡ 'ਚ ਸਟੇਡੀਅਮ ਬਣਾਓ ਤਾਂ ਜੋ ਹੋਰ ਹਰਮਨ ਪੈਦਾ ਹੋ ਸਕਣ, ਹੋਰ ਹਰਮਨ ਤਿਆਰ ਹੋ ਸਕਣ। ਲੱਗਦਾ ਕਿ ਉਹੀ ਕਮੀ ਅਟਾਰੀ 'ਚ ਵੀ ਹੈ,
ਹਾਂਜੀ ਸਰ, ਬਿਲਕੁਲ ਕਮੀ ਸਾਡੇ ਵੀ, ਅਸੀਂ ਇਹੋ ਗੱਲ ਅੱਗੇ ਮੰਗ ਕਰ ਰਹੇ ਹਾਂ ਕਿ ਸਾਡੇ ਟਰਫ ਲੱਗੀ ਜਾਵੇ, ਸਾਡੇ ਹੋਰ ਓਲੰਪੀਅਨ ਬਣਨ ਸਭ ਸ਼ਮਸ਼ੇਰ ਵਾਂਗੂ, ਜਿਸ ਤਰ੍ਹਾਂ ਜੁਗਰਾਜ ਬਣਿਆ ਹੈ।
ਕਿਉਂਕਿ ਯੋਧਿਆਂ ਧਰਤੀ ਹੈ, ਸਿੱਖ ਕੌਮ ਦੇ ਮਹਾਨ ਜਰਨੈਲ ਸ਼ਾਮ ਸਿੰਘ ਅਟਾਰੀ ਵਾਲਾ ਦੀ ਧਰਤੀ ਹੈ, ਔਰ ਦੋ ਹੋਰ ਯੋਧੇ ਖਿਡਾਰੀ ਤਿਆਰ ਹੋਏ ਨੇ, ਸ਼ਮਸ਼ੇਰ ਤੇ ਜੁਗਰਾਜ ਸਿੰਘ, ਦੋਵੇਂ ਇਸ ਵੇਲੇ ਭਾਰਤੀ ਟੀਮ ਦਾ ਹਿੱਸਾ ਨੇ, ਤੇ ਲੱਗਦਾ ਕਿ ਜੇ ਇੱਕ ਸਹੂਲਤ ਮਿਲੇ ਤੇ ਹੋਰ ਬੱਚੇ ਵੀ ਤਿਆਰ ਹੋ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਜੀ ਉਦੋਂ ਸਰਕਾਰ ਦੂਜੀ ਸੀ, MLA ਸਾਹਿਬ ਨੇ ਅਨਾਉਂਸ ਵੀ ਕੀਤਾ ਸੀਗਾ ਟਰਫ ਲੱਗਣ ਵਾਸਤੇ, ਸਟੇਟ ਦਾ ਨਾਂ ਵੀ ਰੱਖਿਆ ਸੀ ਸ਼ਮਸ਼ੇਰ ਸਿੰਘ ਓਲੰਪੀਅਨ, ਅਤੇ ਉਹ ਅਜੇ ਤੱਕ ਮੰਗ ਪੂਰੀ ਨਹੀਂ ਹੋਈ। ਰਮਦਾਸ ਹੁਣ ਜਿਹੜੇ MLA ਆਪਣੇ, ਉਹ ਵੀ ਵਾਅਦਾ ਕਰਕੇ ਗਏ ਆ, ਪਰ ਅਜੇ ਤੱਕ ਕੋਈ ਟਰਫ ਦਾ ਬਾਅਦ 'ਚ ਨਹੀਂ ਕੋਈ ਗੱਲ ਹੋਈ ਜੀ।
ਸਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰੋ।
ਹਾਂਜੀ, ਅਸੀਂ ਤਾਂ ਮੁੱਖ ਮੰਤਰੀ ਇਹੋ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਵਿੱਚ ਸਾਡੀ ਗਰਾਊਂਡ 'ਚ ਟਰਫ ਦੀ ਕਮੀ, ਇੱਕ ਟਰਫ ਲੱਗੀ ਜਾਵੇ ਤਾਂ ਅਸੀਂ ਹੋਰ ਸ਼ਮਸ਼ੇਰ ਵਰਗੇ, ਜੁਗਰਾਜ ਵਰਗੇ ਹਾਕੀ ਪਲੇਅਰ ਪੈਦਾ ਕਰ ਸਕੀਏ।
ਤਾਂ ਬਿਲਕੁਲ ਲਗਾਤਾਰ ਦੋ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤੀ ਹਾਕੀ ਟੀਮ ਨੇ ਇੱਕ ਇਤਿਹਾਸ ਸਿਰਜਿਆ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਹਾਕੀ ਪ੍ਰੇਮੀਆਂ ਦੇ ਵਿੱਚ ਵੱਡੀ ਖੁਸ਼ੀ ਪਾਈ ਜਾ ਰਹੀ ਹੈ। ਖਿਡਾਰੀਆਂ ਦੇ ਘਰਾਂ ਦੇ ਵਿੱਚ ਜਸ਼ਨਾਂ ਦਾ ਮਾਹੌਲ ਹੈ, ਪਰ ਇਸ ਦੇ ਨਾਲ ਨਾਲ ਮੰਗ ਵੀ ਕੀਤੀ ਜਾ ਰਹੀ ਹੈ ਕਿ ਸਰਕਾਰ ਖੇਡ ਦੇ ਲਈ ਲੋੜੀਂਦੀਆਂ ਸਹੂਲਤਾਂ ਦੇਵੇ, ਖੇਡ ਸਟੇਡੀਅਮ ਤਿਆਰ ਕਰੇ, ਤਾਂ ਜੋ ਹੋਰ ਵੀ ਵਧੀਆ ਖਿਡਾਰੀ ਪੈਦਾ ਕੀਤੇ ਜਾ ਸਕਣ, ਤਿਆਰ ਕੀਤੇ ਜਾ ਸਕਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Attari.